ਮੇਰੇ ਚਿਹਰੇ ਦਾ ਰੰਗ ਦੇਖ ਕੇ ਤੁਹਾਨੂੰ ਖੁਸ਼ੀ ਦਾ ਅੰਦਾਜ਼ਾ ਲੱਗ ਹੀ ਗਿਆ ਹੋਣਾ ਹੈ। ਸਹੁੰ ਲੱਗੇ, ਕੈਨੇਡਾ ਨੇ ਸਿਰਾ ਹੀ ਕਰਵਾਤਾ, ਕਿਉਂਕਿ ਇਹ ਡਰਾਅ ਕੱਢ ਕੇ ਕੈਨੇਡਾ ਨੇ ਬਹੁਤ ਸਾਰੇ ਲੱਖਾਂ ਲੋਕਾਂ ਦੀ ਕਹਿੰਦੇ ਜ਼ਿੰਦਗੀ ਬਚਾ ਲਈ। ਭਾਵੇਂ ਪੀਆਰ ਡਰਾਅ ਘੱਟ ਮਿਲਿਆ, ਪਰ ਆਉਣ ਵਾਲੇ ਉਮੀਦ ਹੈ ਕਿ ਲੱਖਾਂ ਲੋਕਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਮਿਲੂਗੀ। ਕੈਨੇਡਾ ਵੱਲੋਂ ਡਰਾਅ ਕੱਢਿਆ ਗਿਆ ਹੈ ਇੱਕ ਪੀਆਰ ਦਾ, ਜਿਹਦੇ ਵਿੱਚ ਹੈਲਥ ਕੇਅਰ ਦਾ ਡਰਾਅ ਕੱਢਿਆ ਉਹਨਾਂ ਨੇ। ਸਿਰਫ ਚਾਰ ਸੌ ਪਚੱਤਰ ਸੀਆਰ ਸਕੋਰ ਰੱਖਿਆ ਤੇ ਚਾਰ ਹਜ਼ਾਰ ਤੋਂ ਵੱਧ ਐਪਲੀਕੇਸ਼ਨ ਇਨਵਾਈਟ ਕੀਤੇ ਆ ਪੀਆਰ ਦੇ ਲਈ। ਹੁਣ ਤੱਕ ਦਾ ਸਭ ਤੋਂ ਘੈਂਟ ਤੇ ਹੁਣ ਤੱਕ ਦਾ ਸਭ ਤੋਂ ਵਧੀਆ ਡਰਾਅ ਕੱਢਿਆ ਹੈ ਕੈਨੇਡਾ ਦੇ ਹੈਲਥ ਕੇਅਰ ਦੇ ਵਿੱਚ। ਜੇਕਰ ਤੁਸੀਂ ਹੈਲਥ ਕੇਅਰ ਤੇ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਕੈਨੇਡਾ ਦੇ ਵਿੱਚ ਪੀਆਰ ਲੈਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੀ ਜਰੂਰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਫਾਈਲ ਕਿਹੜੇ ਪੋਰਟਲ ਦੇ ਵਿੱਚ ਪਾਈ ਹੈ ਤੇ ਕਦੋਂ ਪਾਈ ਹੈ, ਕਿਉਂਕਿ ਐਕਸਪ੍ਰੈਸ ਐਂਟਰੀ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਕਾਫੀ ਵੱਡੇ ਲੈਵਲ ਦੇ ਉੱਤੇ ਪੀਆਰ ਡਰਾਅ ਕੱਢੇ ਜਾਣੇ ਆ। ਜੇਕਰ ਤੁਸੀਂ ਵੀ ਉਸ ਪੀਆਰ ਡਰਾਅ ਦਾ ਹਿੱਸਾ ਬਣਨਾ ਚਾਹੁੰਦੇ ਹੋ, ਜਲਦੀ ਜਲਦੀ ਵਧੀਆ ਸੈਟਲਮੈਂਟ ਕਰਨਾ ਚਾਹੁੰਦੇ ਹੋ, ਤਾਂ ਫੋਲੋ ਕਰ ਲਿਓ, ਨਹੀਂ ਤਾਂ ਸਵਾਈਪ ਅਪ ਕਰਕੇ ਤੁਸੀਂ ਆਪਦੀਆਂ ਬੇਫਾਲਤੂ ਜਿਹੜੀਆਂ ਵੀ ਰੀਲਾਂ ਵੇਖਣੀਆਂ ਹੋਣ ਜਾਂ ਫਿਰ ਜਿਹੜੀਆਂ ਵੀ ਇੰਸਟਾਗ੍ਰਾਮ ਤੇ ਜਾਂ YouTube ਦੇ ਉੱਤੇ ਆਪਾਂ ਵੀਡੀਓਜ਼ ਵਗੈਰਾ ਦੇਖਦੇ ਆ, ਉਹਨਾਂ ਦਾ ਟਾਈਮ ਵੇਸਟ ਕਰਨਾ ਹੋਵੇ, ਆਪਾਂ ਟਾਈਮ ਵੀ ਵੇਸਟ ਕਰ ਸਕਦੇ ਆ। ਮੋਬਾਈਲ ਸਾਰਿਆਂ ਦੇ ਹੱਥ ਵਿੱਚ ਹੁੰਦੇ ਆ, ਕੋਈ ਚੰਗੀਆਂ ਚੀਜ਼ਾਂ ਨੂੰ ਫੋਲੋ ਕਰਦਾ ਤੇ ਕੋਈ ਮਾੜੀਆਂ ਨੂੰ। ਉਹ ਜਿਹੜੀਆਂ ਮਾੜੀਆਂ ਨੂੰ ਕਰਦਾ, ਉਹਦੀ ਜ਼ਿੰਦਗੀ ਮਾੜੀ ਬਣ ਜਾਂਦੀ ਹੈ, ਜਿਹੜੀਆਂ ਚੰਗੀਆਂ ਨੂੰ ਕਰਦਾ, ਉਹ ਚੰਗੀ ਬਣ ਜਾਂਦੀ ਹੈ। ਤੇ ਆਪਾਂ ਚੰਗੀ ਚੀਜ਼ ਦੇਣ ਦੀ ਹੀ ਡਿਲੀਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਮੇਸ਼ਾ। ਸੋ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਇਸ ਚੈਨਲ ਨੂੰ।